ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜਾ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਬੰਬ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਲਓ ਜੀ ਬਾਈ ਜੀ, ਚੈੱਕ ਕਰੋ ਮੇਰਾ ਭਰਾ ਜਾਨਵਰ ਆਪਣੇ ਨੂੰ, ਤੁਹਾਨੂੰ ਪਤਾ ਹੀ ਆ ਜੀ ਕਿ ਕੀ ਨੇ, ਅੱਗ ਦੀਆਂ ਲਾਟਾਂ ਨੇ, ਲਾਟਾਂ ਚੈੱਕ ਕਰੋ ਮੇਰਾ ਵੀਰ। ਆਹ ਬਾਈ ਜੀ ਮਗਰ ਵਾਲਾ ਕਬੂਤਰ ਚੈੱਕ ਕਰੋ, ਠੀਕ ਹੈ ਜੀ, ਗੁੜ ਰੰਗਾ ਰੱਤਾ, ਜਮਾਂ ਚਿੱਟੀਆਂ ਅੱਖਾਂ, ਠੀਕ ਹੈ ਜੀ। ਤੇ ਬਾਈ ਜੀ ਅਗਲਾ ਇਸੇ ਦਾ ਸਗਾ ਭਰਾ ਨੀਲਾ, ਜਮਾਂ ਚਿੱਟੀਆਂ ਅੱਖਾਂ ਦੇ ਵਿੱਚ। ਆ ਸੱਜਣੋ ਨੀਲੇ ਕਬੂਤਰ ਆਪਣੇ ਦੀ ਕੁਆਲਿਟੀ ਚੈੱਕ ਕਰੋ ਜੀ, ਸ਼ਾਹ ਨੀਲਾ, ਜਮਾਂ ਚਿੱਟੀਆਂ ਅੱਖਾਂ, ਪੈਰਾਂ ਦੇ ਵਿੱਚ ਮੇਰਾ ਭਰਾ ਦੋਨਾਂ ਦੇ ਠੱਲਾਂ ਪਾਈਆਂ ਬਾਈ ਜੀ, ਬਾਂਦੇ ਉਡਾਂ ਦੇ ਜਾਨਵਰ, ਚੈੱਕ ਕਰੋ ਕੁਆਲਿਟੀ, ਠੀਕ ਹੈ ਜੀ। ਸੀਜ਼ਨ ਦੇ ਉੱਡਣ ਦੇ ਲਈ ਤਿਆਰ ਕਬੂਤਰ ਨੇ। ਆ ਚੈੱਕ ਕਰ ਲਓ ਰੱਤਾ ਕਬੂਤਰ ਕਿਵੇਂ ਗੁੜਕਦਾ, ਦੇਖੋ ਜੀ, ਐਨ ਸੱਪ ਵਰਗੇ ਦੋਨੇ ਦੇ ਦੋਨੇ ਕਬੂਤਰ ਨੇ। ਦੇਖੋ ਜੀ ਬਾਈ ਹਰਾਂ ਨੇ ਮੇਰਾ ਭਰਾ ਕੈਂਚੀ ਲਾ ਕੇ ਰੱਖੇ ਸੀਗੇ, ਕਿਉਂਕਿ ਥੋੜ੍ਹੇ ਕੁ ਦਿਨਾਂ ਤੱਕ ਇਹਨਾਂ ਦੀ ਪਰ ਪਟਾਈ ਬਾਈ ਹਰਾਂ ਨੇ ਕਰ ਦੇਣੀ ਸੀ, ਪਰ ਯਾਰ ਕੋਈ ਉਹਨਾਂ ਦਾ ਫੈਮਿਲੀ ਰੀਜ਼ਨ ਹੋ ਗਿਆ, ਤਾਂ ਕਰਕੇ ਬਾਈ ਹਰਾਂ ਨੇ ਕਬੂਤਰ ਆਪਾਂ ਨੂੰ ਇਹ ਦੇ ਤੇ। ਚੈੱਕ ਕਰੋ ਮੇਰਾ ਭਰਾ, ਬੱਚੇ ਕਢਾਉਣੇ ਬੱਚੇ ਕਢਾ ਲਿਓ, ਮੈਂ ਕਹਿੰਦਾ ਬਾਈ ਜੀ ਜੇ ਉਡਾਓਗੇ ਤਾਂ ਉਦੋਂ ਜ਼ਿਆਦਾ ਵਧੀਆ ਆ, ਜਿੰਨੇ ਮਰਜ਼ੀ ਬੱਚੇ ਉਡਾ ਲਿਓ ਮੇਰਾ ਭਰਾ, ਫੁੱਲ ਬਟਾ ਫੁੱਲ ਮੇਰਾ ਵੀਰ ਗਰੰਟਡ ਕਬੂਤਰ ਨੇ, ਠੀਕ ਹੈ ਜੀ। ਪੈਰਾਂ ਵਿੱਚ ਪੱਕੀਆਂ ਠੱਲਾਂ ਵਾਲੇ ਕਬੂਤਰ, ਇੱਕੋ ਝੋਲੀ ਦੇ ਕਬੂਤਰ ਆ ਜੀ, ਚੈੱਕ ਕਰ ਲਓ। ਔਰ ਬਾਈ ਜੀ ਦੋਨੇ ਦੇ ਦੋਨੇ ਇਹ ਨਰ ਆ। ਗੁੜਕਦਾ ਨੀਲਾ ਕਬੂਤਰ ਵੀ ਬਹੁਤ ਆ, ਪਰ ਇਸ ਟਾਈਮ ਨਾ ਜਾਲ ਦੇ ਵਿੱਚ ਆ ਕੇ ਥੋੜ੍ਹਾ ਜਿਹਾ ਇਹ ਡਰੀ ਜਾਂਦਾ ਆ, ਚੈੱਕ ਕਰ ਲਓ, ਠੀਕ ਹੈ ਜੀ। ਬਾਕੀ ਨੀਲੀ ਢਾਂਗੀ ਉੱਤੇ ਕਬੂਤਰ ਇਹ ਪੱਕੇ ਲੱਗੇ ਹੋਏ ਆ, ਕੋਈ ਮੇਰਾ ਸੱਜਣ ਉਡਾਉਣ ਦਾ ਇੱਛੁਕ ਹੋਵੇ ਉਹ ਉਡਾ ਵੀ ਸਕਦਾ ਆ। ਵੈਸੇ ਤਾਂ ਜੋੜਿਆਂ ਵਾਲੇ ਕਬੂਤਰ ਆ ਇਹ, ਠੀਕ ਹੈ ਜੀ। ਯਾਨੀ ਕਿ ਤੁਸੀਂ ਜੇ ਸਾਡੀ ਰਾਏ ਮੰਨੋ ਤਾਂ ਮੇਰਾ ਭਰਾ ਸੀਜ਼ਨ ਦੇ ਵਿੱਚ ਉਡਾ ਕੇ ਉਦੋਂ ਬਾਅਦ ਸਿਆਲੋ ਸਿਆਲ ਜਿੰਨੇ ਮਰਜ਼ੀ ਬੱਚੇ ਕਢਾਈਓ, ਤੇ ਮੈਂ ਕਹਿੰਦਾ ਬਾਈ ਜੀ ਜਿੰਨੇ ਮਰਜ਼ੀ ਉਡਾ ਲਿਓ। ਕੁਆਲਿਟੀ ਚੈੱਕ ਕਰ ਲਓ ਯਾਰ, ਦੇਖੋ ਕਿਵੇਂ ਹਿੱਕਾਂ ਤਾਣ ਕੇ ਅੱਧੇ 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 ਇੰਚੀ ਮੋਢੇ ਬਾਹਰ ਨੂੰ ਕਰਕੇ ਕਬੂਤਰ ਇਹ ਖਲੋਂਦੇ ਨੇ ਮੇਰਾ ਭਰਾ, ਠੀਕ ਹੈ ਜੀ। ਫੁੱਲ ਬਟਾ ਫੁੱਲ ਮੇਰਾ ਵੀਰ ਗਰੰਟਡ ਕਬੂਤਰ ਬਾਈ ਜੀ, ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਣੇ ਕੋਲ ਇਹ ਦੋਨੇ ਨਰ ਅਵੇਲੇਬਲ ਨੇ, ਠੀਕ ਹੈ। ਸੋ ਕੋਈ ਵੀ ਮੇਰਾ ਭਰਾ ਇੱਛੁਕ ਹੋਵੇ ਆਪਣੇ ਹੇਠਾਂ ਦਿੱਤੇ ਨੰਬਰ ਤੇ ਆਪਣੇ ਨਾਲ ਕਰ ਸਕਦਾ ਹੈ ਕੰਟੈਕਟ, ਤੇ ਘਰ ਬੈਠੇ ਜਾਨਵਰ ਆਪਣੇ ਆਪਦੇ ਘਰ ਮੰਗਵਾ ਸਕਦਾ ਆ। ਬਿਲਕੁਲ ਸੱਜਣੋ ਫਿੱਟ ਫੋਰ ਕਬੂਤਰ ਆ, ਕੋਈ ਬਿਮਾਰ ਨਹੀਂ ਸ਼ਿਮਾਰ ਨਹੀਂ, ਬਿਲਕੁਲ ਤੰਦਰੁਸਤ ਕਬੂਤਰ ਨੇ ਮੇਰਾ ਵੀਰ, ਠੀਕ ਹੈ ਜੀ। ਤੇ ਆਜੋ ਭਰਾਵੋ, ਹੁਣ ਮੈਂ ਤੁਹਾਨੂੰ ਇਹਨਾਂ ਕਬੂਤਰਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਕਰਾਉਣਾ ਸ਼ੌਂਕ, ਤੇ ਬਣੇ ਰਹੋ ਮੇਰਾ ਭਰਾ। ਤੁਸੀਂ ਆਪਣੀ ਵੀਡੀਓ ਦੇ ਵਿੱਚ ਲਾਈਕ ਸ਼ੇਅਰ ਕਮੈਂਟ ਕਰਨਾ ਮੇਰਾ ਵੀਰ ਨਹੀਂ ਭੁੱਲਣਾ, ਠੀਕ ਹੈ ਜੀ। ਤੇ ਆਜੋ ਸੱਜਣੋ, ਕਰਾਉਣੇ ਹੁਣ ਤੁਹਾਨੂੰ ਸ਼ੌਂਕ ਆਪਾਂ। ਹਾਂਜੀ ਵੀ ਸੱਜਣੋ, ਆਹ ਆਪਣਾ ਪਹਿਲਾ ਕਬੂਤਰ ਮੇਰਾ ਭਰਾ ਚੈੱਕ ਕਰੋ ਜੀ, ਨੀਲੇ ਕਬੂਤਰ ਆਪਣੇ ਦਾ ਕੱਦ ਖੜ, ਠੀਕ ਹੈ ਜੀ। ਅੱਗੋਂ ਚੌੜਾ ਤੇ ਬਾਈ ਜੀ ਪਿੱਛੋਂ ਜਮਾ ਐਨ ਬੰਦ ਜਮਾ ਮੇਰਾ ਭਰਾ, ਦੁੱਧ ਚਿੱਟੀਆਂ ਅੱਖਾਂ ਤੇ ਮੈਂ ਕਹਿੰਦਾ ਬਾਈ ਜੀ ਕਬੂਤਰਾਂ ਦੇ ਬੱਚੇ ਇਹਨਾਂ ਨੂੰ ਉਡਾਉਣਾ ਇਹਨਾਂ ਨੂੰ ਉਡਾ ਸਕਦੇ ਹੋ, ਮੈਂ ਕਹਿੰਦਾ ਪੂਰੀ ਬੱਲੇ ਬੱਲੇ ਕਰਾਉਣਗੇ ਸੱਜਣੋ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਚਿੱਟੀਆਂ ਅੱਖਾਂ ਦੇ ਵਿੱਚ ਹਲਕੀ ਜਿਹੀ ਲਾਲਗੀ ਆ ਜੀ, ਫੁੱਲ ਗਰਮ ਕਬੂਤਰ ਆ ਮੇਰਾ ਭਰਾ, ਠੀਕ ਹੈ ਜੀ। ਚੈੱਕ ਕਰੋ ਮੇਰਾ ਵੀਰ ਤੁਸੀਂ ਆਪਣੇ ਇਹ ਜਾਨਵਰ ਨੂੰ, ਫੁੱਲ ਬਟਾ ਫੁੱਲ ਮੇਰਾ ਵੀਰ ਗਰੰਟਡ ਕਬੂਤਰ ਆ। ਸ਼ਾਹ ਨੀਲਾ ਦੇਖੋ ਜੀ, ਔਰ ਬਾਈ ਜੀ ਇਹ ਗੁੜ ਰੰਗੇ ਰੱਤੇ ਵੀ ਕੱਢਦੇ ਆ, ਠੀਕ ਹੈ ਜੀ, ਨੀਲੇ ਵੀ ਇਹ ਕੱਢਦੇ ਆ। ਚੈੱਕ ਕਰ ਲਓ, ਦੋਨੇ ਸਗੇ ਭਰਾ ਨੇ, ਅੱਖ ਦੀ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ। ਤੇ ਆਹ ਬਾਈ ਜੀ ਕਬੂਤਰ ਆਪਣੇ ਦੇ ਪੱਲੇ ਜੀ ਕੈਂਚੀ ਲੱਗੇ ਹੋਏ ਕਬੂਤਰ ਆ, ਠੀਕ ਹੈ ਜੀ। ਜੇ ਤੁਸੀਂ ਪੱਟ ਕੇ ਉਡਾਉਣੇ ਉਡਾ ਵੀ ਸਕਦੇ ਹੋ ਮੇਰਾ ਵੀਰ।
ਤੇ ਆਹ ਸੱਜਣੋ ਹੁਣ ਤੁਹਾਨੂੰ ਪੂਛਾਂ ਦੀ ਕੁਆਲਿਟੀ ਵਿਖਾਉਣਾ। ਦੇਖੋ ਜੀ, ਬਿਲਕੁਲ ਬੰਦ ਪੂਛ ਰੱਖਦੇ ਨੇ, ਜਿਹਨੂੰ ਆਪਾਂ ਬੱਤੀ ਪੂਛ ਕਹਿੰਦੇ ਆ, ਉਹ ਚੀਜ਼ ਆ। ਉੱਪਰ ਕਰ ਲਓ, ਥੱਲੇ ਕਰ ਲਓ, ਵੇਖ ਲਓ ਤੁਹਾਡੇ ਸਾਹਮਣੇ ਕਬੂਤਰ ਆਪਾਂ ਕਿੱਥੋਂ ਫੜਿਆ। ਅੰਗੂਠੇ ਐਂ ਲਾ ਕੇ ਨਹੀਂ, ਖੁੱਲੇ ਛੱਡ ਕੇ ਵਿਖਾਈ ਦੇ ਮੇਰਾ ਭਰਾ, ਠੀਕ ਆ। ਤੇ ਆਹ ਬਾਈ ਜੀ ਕਬੂਤਰ ਆਪਣੇ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ। ਕਾਲੀ ਨੋਕ, ਕਾਲੀਆਂ ਉਹਦਾ ਪੈਰ ਦੇ ਵਿੱਚ ਜਿਹਦੇ ਵੀ ਰਿੰਗ ਲੱਗੀ ਹੋਈ ਹੈ ਮੇਰਾ ਵੀਰ, ਠੀਕ ਆ ਜੀ। ਆਹ ਲਓ ਜੀ, ਬਾਕੀ ਅੱਗੇ ਮੇਰਾ ਭਰਾ ਫਰੰਟ ਤੁਸੀਂ ਚੈੱਕ ਕਰ ਸਕਦੇ ਹੋ, ਤੇ ਇਸ ਬੰਨੇ ਵੀ ਮੇਰਾ ਵੀ ਤੁਸੀਂ ਜਾਨਵਰ ਆਪਣਾ ਚੈੱਕ ਕਰ ਲਓ, ਠੀਕ ਆ। ਤੇ ਆਹ ਬਾਈ ਜੀ ਆਪਣਾ ਮੁਕੰਮਲ ਕਬੂਤਰ ਸੀਗਾ। ਤੇ ਆਓ ਸੱਜਣੋ ਹੁਣ ਮੈਂ ਤੁਹਾਨੂੰ ਰੱਤੇ ਕਬੂਤਰ ਦਾ ਕਰਾਉਣਾ ਸ਼ੌਂਕ, ਤੇ ਬਣੇ ਰਹੋ ਮੇਰਾ ਭਰਾ ਤੁਸੀਂ ਵੀਡੀਓ ਦੇ ਵਿੱਚ, ਤੇ ਕਮੈਂਟ ਕਰਨਾ ਨਾ ਭੁੱਲਿਓ, ਠੀਕ ਹੈ ਜੀ। ਹਾਂਜੀ ਵੀ ਸੱਜਣੋ, ਆਹ ਆਪਣਾ ਅਗਲਾ ਕਬੂਤਰ ਮੇਰਾ ਭਰਾ, ਠੀਕ ਆ ਜੀ। ਗੁੜ ਰੰਗਾ ਰੱਤਾ ਸੱਜਣੋ, ਜਮਾ ਚਿੱਟੀਆਂ ਅੱਖਾਂ, ਕੱਦ ਕਾਠ, ਬਾਡੀ ਸਟਰਕਚਰ ਚੈੱਕ ਕਰੋ। ਬਾਕੀ ਕਬੂਤਰ ਗੁੜਕਦਾ ਤੁਸੀਂ ਚੈੱਕ ਕਰ ਹੀ ਲਿੱਤਾ ਕਿਵੇਂ ਖੜਕਾ ਕੇ ਪਾਉਂਦਾ ਕਬੂਤਰ, ਠੀਕ ਹੈ ਜੀ, ਚੈੱਕ ਕਰ ਲਓ, ਠੀਕ ਹੈ ਜੀ। ਜਮਾ ਟੇਪਰ ਦੇ ਵਿੱਚ ਸਿਰ ਸੇਮ ਬਾਈ ਜੀ ਆਪਦੇ ਭਰਾ ਦੇ ਵਰਗਾ, ਅੱਗੋਂ ਚੌੜਾ ਤੇ ਪਿੱਛੋਂ ਜਮਾ ਐਨ ਬਰੀਕ ਆ ਕਬੂਤਰ ਆ ਜੀ, ਐਨ ਸੱਪ ਵਾਂਗੂ ਸ਼ੇਪ ਆ ਕਬੂਤਰ ਦੀ, ਟੇਪਰ ਦੇ ਵਿੱਚ ਸਿਰ। ਤੇ ਆਹ ਸੱਜਣੋ ਕਬੂਤਰ ਆਪਣੇ ਦੀ ਅੱਖ ਆ ਜੀ, ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਜਮਾ ਸੱਜਣੋ ਦੋ ਚਿੱਟੀਆਂ ਅੱਖਾਂ, ਠੀਕ ਆ ਜੀ। ਤੇ ਮੇਰਾ ਭਰਾ ਕਾਲੀ ਨੋਕ, ਕਾਲੀਆਂ ਨੌਂਦਰਾਂ ਦਾ ਆਪਣਾ ਇਹ ਕਬੂਤਰ ਆ ਜੀ। ਕੱਦ ਕਾਠ ਤੁਹਾਡੀ ਸਕਰੀਨ ਦੇ ਸਾਹਮਣੇ ਜਮਾਂ ਬਾਈ ਜੀ, ਪੂਛ ਹੀ ਕਰਨੀਆਂ, ਚੈੱਕ ਕਰ ਲਓ ਕਬੂਤਰ ਆਪਾਂ ਕਿੱਥੋਂ ਫੜਿਆ ਆ ਜੀ ਇਹ, ਠੀਕ ਹੈ ਨਾ। ਸਟਾਪ ਕਰ। ਹਾਂਜੀ ਵੀ ਸੱਜਣੋ, ਆਹ ਆਪਣਾ ਮੁਕੰਮਲ ਕਬੂਤਰ, ਠੀਕ ਹੈ ਜੀ। ਤੇ ਆਹ ਮੇਰਾ ਭਰਾ ਆਪਣੇ ਕਬੂਤਰ ਦੀ ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ ਜੀ ਚੈੱਕ ਕਰ ਲਓ, ਤੁਹਾਡੀ ਸਕਰੀਨ ਦੇ ਸਾਹਮਣੇ ਆ, ਠੀਕ ਹੈ ਜੀ। ਦੇਖੋ ਜੀ ਅੱਗੋਂ ਜਾਨਵਰ ਦਾ ਬਾਡੀ ਸਟਰਕਚਰ ਚੈੱਕ ਕਰ ਲਓ, ਇਹਦਾ ਰੰਗ ਵੀ ਕਬੂਤਰ ਤੇ ਲੱਗੇ ਹੋਏ, ਡਾਉਣਾ ਤੁਸੀਂ ਡਾ ਵੀ ਸਕਦੇ ਹੋ ਮੇਰਾ ਭਰਾ, ਠੀਕ ਹੈ ਜੀ। ਸੀਜ਼ਨ ਦੇ ਉੱਡੇ ਹੋਏ ਆਪਣੇ ਇਹ ਜਾਨਵਰ ਨੇ, ਠੀਕ ਹੈ। ਤੇ ਜਮਾਂ ਬਾਈ ਜੀ ਪੂਛ ਹੀ ਕਰਨੀਆਂ। ਆਹ ਸੱਜਣੋ ਨੈਕਸਟ ਪੱਲਾ ਤੁਸੀਂ ਚੈੱਕ ਕਰ ਲਓ। ਦੇਖੋ ਜੀ ਵਿੱਚੋਂ ਬਾਈ ਹੋਰਾਂ ਨੇ ਫਾਰੇ ਦੇ ਖਿੱਚ ਕੇ ਰੱਖੇ ਸੀਗੇ ਜੀ। ਤੇ ਆਹ ਬਾਈ ਜੀ ਕਬੂਤਰ ਆਪਣੇ ਦੀ ਪੂਛ ਆ ਜੀ, ਆਹ ਪੂੰਝੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬਾਈ ਜੀ ਬੰਦ ਪੂਛ ਰੱਖਦਾ, ਉੱਪਰ ਕਰ ਲਓ ਥੱਲੇ ਕਰ ਲਓ, ਕਰੋ ਚੈੱਕ ਜੀ, ਬਿਲਕੁਲ ਬੰਦ ਪੂਛ ਰੱਖਦਾ ਜੀ, ਜਿੱਧਰ ਮਰਜ਼ੀ ਕਰ ਲਓ ਕਬੂਤਰ ਪੂਛ ਨਹੀਂ ਆਪਦੀ ਖੋਲਦਾ, ਠੀਕ ਹੈ ਜੀ। ਇੱਥੋਂ ਮੇਰਾ ਭਰਾ ਜਾਨਵਰ ਆਪਣੇ ਦੀ ਬਲੱਡ ਲਾਈਨ ਦਾ ਪਤਾ ਲੱਗ ਜਾਂਦਾ। ਤੇ ਆਹ ਬਾਈ ਜੀ ਪੈਰਾਂ ਦੀ ਕੁਆਲਿਟੀ ਚੈੱਕ ਕਰੋ, ਜਮਾਂ ਲਾਲ ਸੁਰਖ ਜਾਮਣੀ ਪੈਰਾਂ ਦਾ ਕਬੂਤਰ ਆ ਜੀ। ਤੇ ਆਹ ਬਾਈ ਜੀ ਪੈਰ ਦੇ ਵਿੱਚ ਇਸ ਕਬੂਤਰ ਤੇ ਵੀ ਰਿੰਗ ਲੱਗੀ ਹੋਈ ਆ, ਆਹ ਚੈੱਕ ਕਰ ਲਓ ਤੁਸੀਂ, ਠੀਕ ਹੈ ਜੀ। ਚੁਰਾਸੀ ਨੰਬਰ ਦੀ ਠੱਲ ਲੱਗੀ ਹੋਈ ਆ ਕਬੂਤਰ ਤੇ, ਠੀਕ ਹੈ। ਤੇ ਬਾਈ ਜੀ ਪੂੰਝੇ ਦੇ ਉੱਤੇ ਕਬੂਤਰ ਦੇ ਹਲਕੇ ਜਿਹੇ ਕਾਲੇ ਕਾਲੇ ਟੱਚ ਆ ਜੀ, ਆਹ ਚੈੱਕ ਕਰ ਲਓ ਤੁਸੀਂ। ਲਓ ਜੀ ਆਹ ਬਾਈ ਜੀ ਆਪਣਾ ਮੁਕੰਮਲ ਕਬੂਤਰ ਸੀਗਾ, ਠੀਕ ਆ ਸੱਜਣੋ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਦੋਵੇਂ ਜਾਨਵਰ ਇਹ ਦੁਬਾਰ ਤੋਂ ਇਹਨਾਂ ਦੀ ਸਟੈਂਡਿੰਗ ਪੋਜੀਸ਼ਨ ਵਿਖਾਉਣਾ, ਠੀਕ ਹੈ ਜੀ। ਬਾਕੀ ਸੱਜਣੋ ਤੁਹਾਨੂੰ ਪਤਾ ਆਪਣੀ ਆਲ ਪੰਜਾਬ ਦੇ ਵਿੱਚ ਜਾਨਵਰ ਜਾਂਦੇ ਨੇ, ਇਹ ਤੋਂ ਇਲਾਵਾ ਚੰਡੀਗੜ੍ਹ, ਦਿੱਲੀ, ਅੰਬਾਲਾ, ਗੁੜਗਾਉਂ, ਸੋਨੀਪਤ, ਪਾਣੀਪਤ, ਕਰਨਾਲ, ਠੀਕ ਹੈ ਜੀ। ਬਾਕੀ ਜਦੋਂ ਤੱਕ ਬੱਸ ਡਾਇਰੈਕਟ ਜਾਏਗੀ ਮੈਂ ਉਸ ਤੱਕ ਜਾਨਵਰ ਤੁਹਾਨੂੰ ਇਹ ਪਹੁੰਚ ਇਹਨਾਂ ਦੀ ਕਰ ਦਾਂਗਾ ਮੇਰਾ ਭਰਾ, ਠੀਕ ਹੈ। ਤੇ ਮੇਰਾ ਭਰਾ ਹੁਣ ਕਮੈਂਟ ਕਰਨਾ ਤੁਸੀਂ ਅੱਜ ਨਹੀਂ ਭੁੱਲਣਾ, ਸਾਨੂੰ ਪਤਾ ਵੀਰੇ ਤੁਹਾਡੇ ਵਾਸਤੇ ਜਾਨਵਰ ਕਿਵੇਂ ਲੱਭ ਕੇ ਲਿਆਈਦੇ ਨੇ, ਠੀਕ ਹੈ ਜੀ। ਚੈੱਕ ਕਰ ਲਓ ਮੇਰਾ ਵੀਰੋ। ਬਾਕੀ ਤੁਸੀਂ ਆਪ ਹੀ ਸਿਆਣੇ ਹੋ, ਤੁਹਾਨੂੰ ਵੀ ਮੇਰਾ ਭਰਾ ਕਬੂਤਰਾਂ ਦੇ ਸ਼ਕਲ ਅਗਲ ਵਿੱਚ ਕੁਛ ਦਿਖਦਾ ਹੀ ਹੋਏਗਾ, ਠੀਕ ਹੈ ਜੀ। ਆਹ ਰੱਤਾ ਚੈੱਕ ਕਰ ਲਓ, ਦੁਬਾਰਾ ਲੱਗ ਗਿਆ ਗੁੜਕਣ, ਠੀਕ ਹੈ ਜੀ। ਰੱਤਾ ਕਹਿੰਦਾ ਬਾਈ ਬੋਲੀ ਜਾਂਦਾ ਥੋੜ੍ਹਾ ਜਿਹਾ ਮੈਂ ਵੀ ਬੋਲਣਾ, ਚੈੱਕ ਕਰ ਲਓ, ਠੀਕ ਹੈ ਜੀ।
ਤੁਹਾਡੇ ਸਾਹਮਣੇ ਮੈਂ ਕਹਿੰਦਾ ਬਾਈ ਜੀ, ਜਿਹੜੇ ਬੰਦੇ ਘਰੇ ਕਬੂਤਰ ਗਏ ਨਾ ਯਾਰ, ਪੂਰੀ ਬਾਈ ਜੀ ਬੱਲੇ ਬੱਲੇ ਕਰਾਉਣਗੇ, ਬੱਲੇ ਬੱਲੇ। ਬਾਕੀ ਅੱਗੇ ਤੁਹਾਡੀ ਕਿਸਮਤ ਆ ਯਾਰ, ਠੀਕ ਹੈ ਨਾ। ਜਿਸ ਹਿਸਾਬ ਦੀ ਮਿਹਨਤ ਕਰੋਗੇ, ਖੁਰਾਕ ਪਾਣੀ ਚਾਰ ਲਓਗੇ, ਰਿਜ਼ਲਟ ਤੁਹਾਨੂੰ ਆਪ ਹੀ ਪਤਾ ਲੱਗ ਜਾਣਾ ਜੀ। ਜੇ ਬੋਲਣ ਵਾਲਾ ਐ ਕੁਛ ਹੁੰਦਾ ਤਾਂ ਮੇਰਾ ਵੀਰ ਲੋਕੀ ਗੱਲਾਂ 'ਚ ਹੀ ਬਾਜ਼ੀਆਂ ਜਿੱਤ ਲੈਂਦੇ ਮੇਰਾ ਭਰਾ, ਠੀਕ ਹੈ ਜੀ। ਗੱਲ ਮੇਰਾ ਭਰਾ ਸਾਰੀ ਮੈਦਾਨ 'ਤੇ ਜਾ ਕੇ ਮੁੱਕਦੀ ਆ। ਹਾਂਜੀ, ਲਓ ਜੀ, ਤੁਹਾਨੂੰ ਕੱਲੀ ਕੱਲੀ ਚੀਜ਼ ਮੈਂ ਵਿਖਾਈ, ਪਰ ਪੱਲੇ, ਅੱਖਾਂ, ਪੰਜੇ, ਬਕਾਇਦਾ ਕੱਲੀ ਕੱਲੀ ਚੀਜ਼ ਤੁਹਾਨੂੰ ਆਪਾਂ ਵੀਡੀਓ ਵਿੱਚ ਸ਼ੌਂਕ ਕਰਵਾਤੀ ਹੈ। ਸੋ ਉਮੀਦ ਕਰਦਾ ਭਰਾ ਤੁਹਾਡਾ ਕਿ ਜਾਨਵਰ ਤੁਹਾਨੂੰ ਬਾਕੀ ਪਸੰਦ ਆਏ ਹੋਣਗੇ, ਠੀਕ ਹੈ ਜੀ। ਬਾਈ ਜੀ ਬਿਲਕੁਲ ਰੀਜ਼ਨੇਬਲ ਪ੍ਰਾਈਸ, ਕਹਿਣ ਦਾ ਭਾਵ ਬਾਈ ਜੀ ਨਾਰਮਲ ਰੇਟ ਦੇ ਵਿੱਚ ਆਪਾਂ ਇਹ ਜਾਨਵਰ ਦਿਆਂਗੇ, ਠੀਕ ਹੈ ਜੀ। ਬਾਕੀ ਬਾਈ ਜੀ ਉੱਡਣ ਦੀ ਆਪਣੀ ਇੱਕ ਸੌ ਇੱਕ ਪਰਸੈਂਟ ਗਰੰਟੀ ਰਹੇਗੀ, ਆਂਡੇ ਬੱਚਿਆਂ ਦੀ ਆਪਣੀ ਪੂਰੀ ਯਾਨੀ ਕਿ ਗਰੰਟੀ ਹੁੰਦੀ ਆ, ਉਹ ਸਾਰਿਆਂ ਨੂੰ ਪਤਾ ਹੀ ਹੈ ਜੀ, ਠੀਕ ਹੈ ਨਾ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ ਤੇ ਸ਼ੁਕਰੀਆ, ਮਿਹਰਬਾਨੀ ਬਾਈ ਜੀ।